ਅਕਾਲ ਜੀ, Ghuman Dairy Farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ ਤੇ ਇੱਕ ਝੋਟੀ ਦਿਖਾਵਾਂਗੇ ਸੂਣ ਵਾਲੀ, ਤੀਜਾ ਸੂਆ ਸੂਣ ਵਾਲੀ ਝੋਟੀ ਆ, ਤੇ ਇੱਕ ਟੌਪ ਦੀ ਕੱਟੀ ਦਿਖਾਵਾਂਗੇ, ਅਫਸਰ ਕੱਟੀ। ਤੇ ਲੈ ਸੱਜਣੋ, ਝੋਟੀ ਦਿਖਾਉਣੇ ਆ ਤੋਰ ਕੇ, ਦਿਖਾ ਵੀ। ਲੈ ਵੱਡੀ ਝੋਟੀ ਆ ਸੱਜਣੋ, ਕੱਦ ਕਾਠ ਵਾਵਾ ਝੋਟੀ ਦਾ, ਲੰਬੀ ਤੋਰ ਦੇ, ਪੂਰੀ ਵੱਡੀ ਝੋਟੀ ਆ। ਥਣ ਲੇਵੇ ਤੇ ਮਾਰ ਕੈਮਰਾ। ਲੈ ਹਲੇ ਰਹਿੰਦੇ ਨੇ ਇਹਦੇ ਪੰਦਰਾਂ ਦਿਨ ਸੱਜਣੋ, ਲਊਗੀ ਪੰਦਰਾਂ ਸੋਲਾਂ ਦਿਨ। ਤੇ ਪੂਰੇ ਟੌਪ ਦੀ ਝੋਟੀ ਆ, ਥਣ ਲੇਵਾ ਪੂਰੇ ਟੌਪ ਦਾ ਲੱਗਿਆ ਹੋਇਆ, ਮੁੱਠੀ ਵਾਲਾ ਕੱਲਾ ਕੱਲਾ ਥਣ ਲੱਗਾ ਹੋਇਆ, ਰੋਕ ਲਾ। ਇਹ ਦੇਖ ਸਕਦੇ ਹੋ ਸੱਜਣੋ, ਲੇਵਾ ਲੂਵਾ ਹਲੇ ਤਾਂ ਬਣਾਉਣਾ ਝੋਟੀ ਨੇ। ਮਾਰ ਦੇ ਉੱਤੇ, ਮਾਰ ਦੇ ਗਾਣਾ, ਇਧਰੇ ਲਿਆ, ਇਧਰੇ ਇਧਰੇ। ਦੇਖ ਸਕਦੇ ਹੋ ਸੱਜਣੋ, ਪਿੱਠ ਪੁੜੇ ਦੀ ਚੰਗੀ ਆ, ਵੱਡੀ ਝੋਟੀ ਆ। ਬੰਦੇ ਬਈ, ਬਾਕੀ ਡਿਟੇਲ ਦਿੰਨੇ ਆ ਸੱਜਣੋ। ਲੈ ਦੇਖ ਸਕਦੇ ਹੋ ਸੱਜਣੋ, ਮੋਢਿਆਂ ਬਰਾਬਰ ਆਉਂਦਾ ਕੱਦ, ਤੇ ਬਾਕੀ ਚੌੜੀ ਚੂੜੀ ਵੀ ਵਧੀਆ ਝੋਟੀ, ਲੰਬੀ ਵੀ ਵਧੀਆ ਤੇ ਕੱਦ ਕਾਠ ਵੀ ਪੂਰਾ ਟੌਪ ਦਾ ਝੋਟੀ ਦਾ। ਤੇ ਸੱਜਣੋ, ਇਹ ਵੀ ਤੀਜਾ ਸੂਆ ਸੂਣਾ ਝੋਟੀ ਨੇ, ਤੇ ਪਿਛਲੇ ਸੂਏ ਸੋਲਾਂ ਲੀਟਰ ਦੁੱਧ ਪਾਇਆ ਹੋਇਆ ਦਾ, ਪੰਦਰਾਂ ਸੋਲਾਂ, ਤੇ ਐਤਕੀ ਸਤਾਰਾਂ ਦੀ ਉਮੀਦ ਆ। ਸੋਲਾਂ, ਸਤਾਰਾਂ, ਅਠਾਰਾਂ ਤੱਕ ਦੀ ਵੀ ਉਮੀਦ ਹੈਗੀ ਆ ਝੋਟੀ ਦੀ, ਕਿਉਂਕਿ ਪੂਰੇ ਟੌਪ ਦੀ ਝੋਟੀ ਆ। ਫੇਸ ਕੁਆਲਿਟੀ ਦਿਖਾ ਬਈ, ਫੇਸ ਕੁਆਲਿਟੀ ਦਿਖਾ ਦੇ। ਦੇਖ ਸਕਦੇ ਹੋ ਸੱਜਣੋ, ਜਿਵੇਂ ਮਾਲਕ ਨੇ ਕਿਹਾ ਸੀ ਵੀ ਪਿਛਲੇ ਸੂਏ ਪੰਦਰਾਂ ਸੋਲਾਂ ਲੀਟਰ ਦੁੱਧ ਪਾਇਆ, ਐਤਕੀ ਸਤਾਰਾਂ ਅਠਾਰਾਂ ਦੀ ਉਮੀਦ ਆ, ਤੇ ਪੰਦਰਾਂ ਸੋਲਾਂ ਵੀ ਦੁੱਧ ਤਾਂ ਬਹੁਤ ਹੁੰਦਾ। ਤੇ ਝੋਟੀ ਵੱਡੀ ਝੋਟੀ ਆ ਤੇ ਕੱਦ ਕਾਠ ਪੂਰਾ ਵੱਡਾ, ਤੇ ਹਲੇ ਪੰਦਰਾਂ ਦਿਨ ਬਾਕੀ ਨੇ। ਤੇ ਇਹਦਾ ਮੁੱਲ ਇੱਕ ਪੈਂਤੀ ਕਰਦੇ ਆ, ਇੱਕ ਤੀਹ ਦੀ ਦੇਣੀ ਆ, ਤੇ ਮੌਕੇ ਤੇ ਮਾਣ ਤਾਣ ਥੋੜਾ ਮੋਟਾ ਹੋ ਜਾਊਗਾ ਜਿਹੜਾ ਵੀ YouTube channel ਨੂੰ ਸੱਜਣ ਵੀਰ ਦੇਖ ਕੇ ਆਊਗਾ। ਤੇ ਇੱਕ ਕੱਟੀ ਦਿਖਾਉਣੇ ਅਫਸਰ ਦਿਖਾਉਣੇ ਆ ਤੁਹਾਨੂੰ ਸੱਜਣੋ, ਅਫਸਰ ਕੱਟੀ। ਲੈ ਦੋ ਢਾਈ ਸਾਲਾਂ ਦੀ ਹੋ ਗਈ ਝੋਟੀ। ਲੈ ਦਿਖਾ ਤੋਰ ਕੇ, ਫੇਸ ਕੁਆਲਿਟੀ ਦੇਖ ਸਕਦੇ ਹੋ, ਬਿਲਕੁਲ ਛੋਟਾ ਸਿੰਗ, ਕੁੰਡੀ ਝੋਟੀ ਆ, ਬਿਲਕੁਲ ਛੋਟਾ ਸਿੰਗ ਆ, ਦੇਖ ਸਕਦੇ ਹੋ। ਤੁਰਦੀ ਦਿਖਾ ਦੇ ਵੀਡੀਓ ਬੱਲਾ। ਲੈ ਕੱਦ ਕਾਠ ਵੀ ਸੱਜਣੋਂ ਵਧੀਆ ਝੋਟੀ ਦਾ, ਤੇ ਦੋ ਸਾਲਾਂ ਤੋਂ ਉੱਪਰ ਹੋ ਗਈ ਝੋਟੀ ਤੇ ਨਵੇਂ ਦੁੱਧ ਹੋਣ ਦੇ ਕਾਬਲ ਆ, ਦੇਖ ਸਕਦੇ ਹੋ। ਲੈ ਪਿੱਠ ਪੋੜਾ ਦਿਖਾ ਦੇ ਮਗਰੋਂ, ਪਿੱਠ ਪੋੜੇ ਦੀ ਵੀ ਚੰਗੀ ਆ ਸੱਜਣੋ, ਦੇਖ ਸਕਦੇ ਹੋ। ਤੇ ਝੋਲੀ ਦਿਖਾ ਦੇ। ਲੈ ਸੱਜਣੋ, ਥਣਾਂ 'ਚ ਗੈਪ ਦੇਖ ਸਕਦੇ ਹੋ, ਥਣ ਵੀ ਚੰਗਾ ਲੱਗਿਆ ਹੋਇਆ। ਝੋਲੀ ਝੋਲੀ ਦੇਖ ਸਕਦੇ ਹੋ ਸੱਜਣੋ, ਬਰੀਕੀਆਂ ਜਾਂ ਝੋਟੀ। ਤੇ ਜੈਡ ਬਲੈਕ ਆ, ਪਿਓਰ ਮੋਹਰਾ ਨਸਲ ਆ, ਪੂੰਛ ਤੇ ਕੋਈ ਵੀ ਵਾਲ ਚਿੱਟਾ ਨਹੀਂ ਹੈਗਾ, ਜਮੀ ਜੈਡ ਬਲੈਕ ਆ। ਤੇ ਚੰਗੀ ਝੋਟੀ ਆ, ਪਿੱਠ ਪੁੜੇ ਦੀ ਚੰਗੀ ਆ। ਤੇ ਦੇਖ ਸਕਦੇ ਹੋ ਕੁੰਡੀ ਸ਼ੌਕੀਨ ਝੋਟੀ ਆ, ਤੇ ਦੋ ਸਾਲਾਂ ਤੋਂ ਥੋੜੀ ਜਿਹੀ ਉੱਪਰ ਹੋ ਗਈ ਇਹ, ਤੇ ਕੱਦ ਕਾਠ ਵੀ ਵਧੀਆ। ਤੇ ਇਹਦਾ ਮੁੱਲ ਆਪਾਂ ਕਰਦੇ ਆ ਸੱਠ ਹਜ਼ਾਰ, ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਤੇ ਪਚਵੰਜਾ ਹਜ਼ਾਰ ਚੋਂ ਵੀ ਮਾਣ ਤਾਣ ਕਰ ਦਾਂਗੇ ਜਿਹੜਾ ਵੀ YouTube channel ਨੂੰ ਦੇਖ ਕੇ ਆਊਗਾ। ਤੇ ਆਪਣਾ ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ ਆ। ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ। ਤੇ ਇਹ ਵੀ YouTube channel ਨੂੰ ਦੇਖ ਕੇ ਮਾਣ ਤਾਣ ਦੋਵਾਂ ਚੋਂ ਹੋਊ, ਝੋਟੀ ਚੋਂ ਵੀ ਹੋਊਗਾ ਤੇ ਕੱਟੀ ਚੋਂ ਵੀ ਹੋਊਗਾ।